Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਦੋ ਹਜ਼ਾਰ ਚੌਵੀ ਦੇ ਅੰਤਿਮ ਮਹੀਨੇ ਦੀ ਭਵਿੱਖਬਾਣੀ ਭਿਆਨਕ ਹੈ। ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ। ਸਤਿਗੁਰ ਕਹਿੰਦੇ ਨੇ, ਜਿਹ ਪ੍ਰਸਾਦ ਛਤਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਪਾਤਸ਼ਾਹ ਕਹਿੰਦੇ, ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਕਈ ਕਿਸਮਾਂ ਦੇ ਸਵਾਦਲੇ ਖਾਣੇ ਖਾਂਦਾ ਹੈ, ਉਸ ਨੂੰ ਮਨ ਵਿੱਚ ਚੇਤੇ ਰੱਖ, ਉਹਨੂੰ ਕਦੇ ਭੁਲਾਵੀਂ ਨਾ, ਉਹ ਭੁੱਲੇ ਨਾ ਤੇਤੋਂ, ਇਹ ਯਾਦ ਰੱਖੀਂ। ਪਰ ਸਾਧ ਸੰਗਤ, ਜਦੋਂ ਪਰਮਾਤਮਾ ਵਿਸਰਿਆ, ਜਿਸ ਦਿਨ ਰੱਬ ਵਿਸਰਿਆ, ਸਾਧ ਸੰਗਤ ਪਰਮਾਤਮਾ ਵਿਸਰਿਆ ਤੇ ਉਹਦੇ ਨਾਮ ਦੇ ਵਿਸਰਨ ਕਰਕੇ ਸਦਾ ਖੁਆਰੀ ਪੈਦਾ ਹੋਈ ਹੈ। ਤੇ ਅੱਜ ਮਨੁੱਖ ਦੇ ਉੱਤੇ ਜਿਹੜਾ ਹੈ ਇੰਨਾ ਭਿਆਨਕ ਸਮਾਂ ਕਿਉਂ ਆਇਆ? ਕਿਉਂਕਿ ਇਹਨੇ ਪਰਮਾਤਮਾ ਨੂੰ ਵਿਸਾਰ ਦਿੱਤਾ, ਇਹਨੇ ਰੱਬ ਨੂੰ ਵਿਸਾਰ ਦਿੱਤਾ। ਮੈਨੂੰ ਗੱਲ ਕਹਿਣ ਦੇ ਵਿੱਚ ਕੋਈ ਅਥਕਥਨੀ ਨਹੀਂ ਸਾਧ ਸੰਗਤ ਕਿ ਇਹਨੇ ਪਰਮਾਤਮਾ ਨੂੰ ਵਿਸਾਰਿਆ, ਪਰਮਾਤਮਾ ਨੇ ਇਹਨੂੰ ਨਹੀਂ ਵਿਸਾਰਿਆ। ਸਾਧ ਸੰਗਤ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸੇ ਕਰਕੇ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ ਕਿ ਗੁਰੂ ਕੀ ਹੈ, ਮਨ ਸਾਸ ਸਾਸ ਸਿਮਰਹੁ ਪ੍ਰਭ ਉੱਚੇ। ਸਤਿਗੁਰ ਕਹਿੰਦੇ ਨੇ, ਹੇ ਮਨ, ਉਸ ਉੱਚੇ ਪ੍ਰਭੂ ਨੂੰ ਸਵਾਸ ਸਵਾਸ ਯਾਦ ਕਰ। ਪਰ ਇਹਨੇ ਸਵਾਸ ਸਵਾਸ ਯਾਦ ਨਹੀਂ ਕੀਤਾ, ਇਹਨੇ ਤੇ ਉਹਨੂੰ ਜਮਾਂ ਹੀ ਵਿਸਾਰ ਦਿੱਤਾ ਹੈ। ਇਹ ਤੇ ਬਿਲਕੁਲ ਹੀ ਜਿਹੜਾ ਉਹਨੂੰ ਭੁੱਲ ਚੁੱਕਿਆ ਹੈ। ਪਰ ਸਤਿਗੁਰ ਕਹਿੰਦੇ ਨੇ ਕਿ ਭੁੱਲੀਂ ਨਾ, ਉਹ ਪਰਮਾਤਮਾ ਤੇਰੇ ਉੱਪਰ ਸਦਾ ਮਿਹਰ ਵਰਤਾਏਗਾ। ਅੱਜ ਦਾ ਜਿਹੜਾ ਸਮਾਂ ਹੈ, ਅੱਜ ਸਿੱਖੀ ਦਾ ਕਿਸ ਤਰ੍ਹਾਂ ਘਾਣ ਹੋ ਰਿਹਾ, ਮੈਂ ਬੇਨਤੀ ਕਰ ਦਵਾਂ, ਨਾਨਕਸਰ ਮੁਖੀਆਂ ਦਾ ਕਿਸ ਤਰ੍ਹਾਂ ਅੱਜ ਰੌਲਾ ਪਿਆ ਹੋਇਆ, ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਕਿਸ ਤਰ੍ਹਾਂ ਉਹਨਾਂ ਦੇ ਪਰਦੇ ਫਾਸ਼ ਕਰ ਰਹੇ ਨੇ। ਸਾਧ ਸੰਗਤ, ਇਹ ਲੋਕ ਕੌਣ ਨੇ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਕਿਹਾ ਸੀ, ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੋ ਇਨਕੀ ਪ੍ਰਤੀਤ। ਜਦੋਂ ਇਹ ਹੋਰ ਰੀਤਾਂ ਕੁਰਹਿਤਾਂ ਕਰਨ ਲੱਗ ਜਾਣਗੇ, ਉਦੋਂ ਫਿਰ ਇਹਨਾਂ ਤੋਂ ਮੇਰਾ ਯਕੀਨ ਜਿਹੜਾ ਹੈ ਉੱਠ ਜਾਏਗਾ। ਤੇ ਸਾਧ ਸੰਗਤ, ਅੱਜ ਯਕੀਨ ਉੱਠ ਗਿਆ ਤੇ ਲੋਕਾਂ ਸਾਹਮਣੇ ਉਹਨਾਂ ਦਾ ਅਸਲ ਚਿਹਰਾ ਆ ਗਿਆ। ਕਿਸ ਤਰ੍ਹਾਂ ਇਹ ਲੋਕ ਪੰਥ ਨੂੰ ਜਿਹੜਾ ਹੈ, ਸੱਚੀਆਂ ਸ਼ਖਸੀਅਤਾਂ ਨੂੰ, ਸੱਚੀਆਂ ਸੰਪਰਦਾਵਾਂ ਨੂੰ ਬਦਨਾਮ ਕਰਨ ਲੱਗੇ ਹੋਏ ਨੇ, ਜਿਨ੍ਹਾਂ ਤੇ ਕੋਈ ਦਾਗ ਨਹੀਂ ਸੀ, ਆ ਬਾਬਿਆਂ ਦੇ ਕਰਕੇ ਜਿਹੜਾ ਹੈ ਦਾਗ ਲੱਗ ਗਿਆ, ਜਿਨ੍ਹਾਂ ਦੀਆਂ ਮਾੜੀਆਂ ਕਰਤੂਤਾਂ ਨੇ। ਸਾਧ ਸੰਗਤ, ਸਾਨੂੰ ਕੁਝ ਸੋਚਣਾ ਚਾਹੀਦਾ, ਸਾਨੂੰ ਕੁਝ ਵਿਚਾਰਨਾ। ਇਹ ਇਹ ਸਮੇਂ ਦੀ ਭਵਿੱਖਬਾਣੀ ਹੀ ਹੈ। ਸਤਿਗੁਰ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਕਿ ਜਦੋਂ ਜਦੋਂ ਸਮੇਂ-ਸਮੇਂ ਤੇ ਇਹ ਲੋਕ ਗੁਰੂ ਦੇ ਸ਼ਬਦ ਤੋਂ ਥਿੜਕਣਗੇ, ਜਿਸ ਦਿਨ ਇਹਨਾਂ ਲੋਕਾਂ ਦੇ ਉੱਤੇ ਜਿਹੜਾ ਹੈ ਕਾਮ ਹਾਵੀ ਹੋ ਜਾਏਗਾ, ਵਿਕਾਰ ਹਾਵੀ ਹੋ ਜਾਣਗੇ, ਤੇ ਉਦੋਂ ਇਹ ਲੋਕ ਕੁਕਰਮ ਕਮਾਉਣਗੇ, ਤੇ ਉਦੋਂ ਫਿਰ ਮੇਰੇ ਕੰਨੀਓਂ ਵੀ ਜਾਣਗੇ ਤੇ ਜਗਤ ਕੰਨੀਓਂ ਵੀ ਜਾਣਗੇ। ਤੇ ਅੱਜ ਜੱਗ ਕੰਨੀਓਂ ਵੀ ਗਏ ਤੇ ਰੱਬ ਕੰਨੀਓਂ ਤਾਂ ਪਹਿਲਾਂ ਹੀ ਬੜੀ ਦੇਰ ਹੋ ਗਈ, ਇਹਨਾਂ ਦੇ ਮੂੰਹ ਝੂਠੇ ਪੈ ਚੁੱਕੇ ਨੇ।
ਇਹ ਇਹ ਸਮੇਂ ਦੀ ਭਵਿੱਖਬਾਣੀ ਹੈ। ਅੱਜ ਭਰਾ ਮਾਰੂ ਜੰਗ ਸ਼ੁਰੂ ਹੋ ਗਈ, ਧਰਮਾਂ ਦੇ ਨਾਂ ਤੇ ਜੰਗ ਸ਼ੁਰੂ ਹੋ ਗਈ, ਰਾਜਨੀਤੀ ਹਾਵੀ ਹੋ ਗਈ ਧਰਮਾਂ ਦੇ ਨਾਂ ਤੇ, ਸਾਧ ਸੰਗਤ ਪਾਰਟੀਆਂ ਬਾਜ਼ੀਆਂ ਦੇ ਨਾਂ ਤੇ ਜਿਹੜਾ ਸਭ ਕੁਝ ਚੱਲ ਪਿਆ। ਅੱਜ ਹਰ ਕਿਸੇ ਨੂੰ ਆਪੋ ਆਪਣੀ ਪਈ ਹੋਈ ਹੈ, ਆਪੋ ਆਪਣੀ ਸੱਤਾ ਦੀ ਪਈ ਹੋਈ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਜਿਹੜਾ ਹੈ ਸਭ ਨੂੰ ਚੇਤਾ ਹੀ ਭੁੱਲ ਗਿਆ। ਜਿਨ੍ਹਾਂ ਦੇ ਅੰਦਰ ਕੌਮ ਦੇ ਪ੍ਰਤੀ ਦਰਦ ਹੈ, ਕੌਮ ਦੇ ਪ੍ਰਤੀ ਕੋਈ ਅੰਦਰ ਹੈ ਗੱਲਬਾਤ, ਉਹ ਸਤਿਕਾਰਯੋਗ ਨੇ। ਪਰ ਮੈਨੂੰ ਮਾਫ ਕਰਿਓ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਸਿਆਸਤ ਕਰਨ ਵਾਲੇ ਬੜੇ ਆਏ ਤੇ ਬੜੇ ਚਲੇ ਗਏ, ਤੇ ਪਰ ਸਾਧ ਸੰਗਤ ਕੋਈ ਅਸਲ ਸੱਚੇ ਮਾਇਨੇ ਤੋਂ ਦਿਲ 'ਚ ਦਰਦ ਰੱਖਣ ਵਾਲਾ ਕੋਈ ਨਹੀਂ ਆਇਆ। ਜਿਸ ਦਿਨ ਕੋਈ ਆਇਆ ਉਸ ਦਿਨ ਗੱਲ ਹੋਰ ਹੋਏਗੀ। ਪਰ ਅਸਲ ਇਹ ਭਵਿੱਖਬਾਣੀ ਹੈ, ਜਿਨ੍ਹਾਂ ਨੇ ਨਾਮ ਤੇ ਗੁਰੂ ਦੇ ਸਿਆਸਤ ਕੀਤੀ ਖਤਮ ਹੋਏ, ਤੇ ਜਿਹੜੇ ਹੋਰ ਨੇ ਸਾਧ ਸੰਗਤ ਐਸੇ ਗੁਰੂ ਤੋਂ ਬੇਮੁਖੜੀਏ, ਉਹਨਾਂ ਦਾ ਸਾਰਿਆਂ ਦਾ ਪਰਦਾ ਫਾਸ਼ ਹੋ ਜਾਣਾ। ਇਹ ਦੇਖ ਲਿਓ, ਹੁਣ ਆਉਣ ਵਾਲੇ ਸਮੇਂ 'ਚ ਸਾਰੇ ਨੰਗੇ ਹੋ ਜਾਣਗੇ। ਇਹੋ ਜਿਹੇ ਜਿਹੜੇ ਬਿਨ ਗੁਰਮਤੀਏ ਨੇ ਤੇ ਜਿਹੜੇ ਨਿਗੁਰੇ ਨੇ, ਸਾਰਿਆਂ ਦੇ ਪਰਦੇ ਫਾਸ਼ ਹੋ ਜਾਣਗੇ, ਜਿਨ੍ਹਾਂ ਨੇ ਗੁਰੂ ਦੇ ਨਾਮ ਨੂੰ ਵਰਤ ਕੇ ਪਤਾ ਨਹੀਂ ਕਿੰਨੇ ਕੁ ਗਲਤ ਕੰਮ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।